ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਕੌਰ, ਤਾਂ ਹਾਜ਼ਰ ਹਾਂ ਤੁਹਾਡੇ ਨਾਲ TOP20 ਖਬਰਾਂ ਦੇ ਨਾਲ। ਉਸ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੇ ਅਹਿਮ ਸੁਰਖੀਆਂ ਤੇ।
ਅੱਜ ਲੁਧਿਆਣਾ 'ਚ ਰੋਡ ਸ਼ੋਅ ਕਰਨਗੇ ਕੇਜਰੀਵਾਲ, ਆਪ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਲਈ ਮੰਗਣਗੇ ਵੋਟ। ਰੋਡ ਸ਼ੋਅ ਸ਼ਾਮ ਚਾਰ ਵਜੇ ਤੋਂ ਬਾਅਦ ਸ਼ੇਰਪੁਰ ਤੋਂ ਹੋਵੇਗਾ ਸ਼ੁਰੂ। ਤੇ ਉਧਰ ਹੀ ਪੰਜਾਬ ਦੇ ਤਰਨਤਾਰਨ 'ਚ ਵੱਡੀ ਘਟਨਾ, ਭੇਟਾਂ ਦੇ ਪੈਸੇ ਲੈਣ ਗਏ ਦੋ ਭਰਾਵਾਂ ਤੇ ਪਾਠੀ ਨੇ ਕੀਤਾ ਹਮਲਾ, ਇੱਕ ਦੀ ਮੌਤ, ਦੂਜਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਤਾਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਅੱਜ ਤੋਂ ਪੰਜਾਬ 'ਚ ਕਰਨਗੇ ਚੋਣ ਪ੍ਰਚਾਰ, ਲੁਧਿਆਣਾ ਤੇ ਖੰਨਾ 'ਚ ਵੀ ਕਰਨਗੇ ਰੋਡ ਸ਼ੋਅ। ਪੰਜਾਬ 'ਚ ਗਰਮੀ ਨੇ ਕੱਢੇ ਲੋਕਾਂ ਦੇ ਵੱਟ, ਅੱਜ ਤਾਪਮਾਨ ਅੜਤਾਲੀ ਡਿਗਰੀ ਤੋਂ ਹੋ ਸਕਦਾ ਹੈ ਪਾਰ, ਟੁੱਟੇਗਾ ਛਿਆਲੀ ਸਾਲ ਪੁਰਾਣਾ ਰਿਕਾਰਡ। ਹਿਸਾਰ 'ਚ ਭਿਆਨਕ ਸੜਕ ਹਾਦਸੇ ਵਿੱਚ ਪੰਜਾਬ ਦੇ ਪੰਜ ਵਿਅਕਤੀਆਂ ਦੀ ਹੋਈ ਮੌਤ, ਧੀ ਲਈ ਰਿਸ਼ਤਾ ਦੇਖ ਕੇ ਹਾਂਸੀ ਤੋਂ ਵਾਪਸ ਆ ਰਿਹਾ ਸੀ ਪਰਿਵਾਰ। ਤਾਂ ਬਰਨਾਲਾ ਦੇ ਪਿੰਡ ਕਾਲੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਚੱਲੀਆਂ ਗੋਲੀਆਂ, ਇੱਕ ਨੌਜਵਾਨ ਦੀ ਹੋਈ ਮੌਤ, ਇੱਕ ਹੋਇਆ ਗੰਭੀਰ ਜ਼ਖਮੀ। ਪੀਐਮ ਮੋਦੀ ਨੇ ਮਨਪ੍ਰੀਤ ਬਾਦਲ ਦੇ ਵਿਚਾਰਾਂ ਨਾਲ ਪ੍ਰਗਟਾਈ ਸਹਿਮਤੀ, ਆਰਟੀਕਲ ਦੀ ਕੀਤੀ ਤਾਰੀਫ, ਕਿਹਾ ਪੰਜਾਬ ਸੂਬੇ ਦੇ ਲੋਕ ਅਥਾਹ ਪ੍ਰਤਿਭਾ ਨਾਲ ਭਰਪੂਰ ਹਨ। ਤੇ ਉਧਰ ਹੀ ਬਿੱਟੂ ਦੇ ਹੱਕ 'ਚ ਪ੍ਰਚਾਰ ਦੌਰਾਨ ਬੋਲੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਕਿਹਾ ਬੇਅੰਤ ਸਿੰਘ ਦੇ ਕਾਤਲਾਂ ਨੂੰ ਮੁਆਫ ਨਹੀਂ ਕੀਤਾ ਜਾਏਗਾ। ਰਾਜਕੋਟ ਹਾਦਸੇ 'ਚ ਪੀਐਮ ਮੋਦੀ ਨੇ ਪ੍ਰਗਟਾਇਆ ਦੁੱਖ, ਮ੍ਰਿਤਕਾਂ ਦੇ ਵਾਰਸਾਂ ਨੂੰ ਦੋ ਦੋ ਲੱਖ ਦੇਣ ਦਾ ਕੀਤਾ ਐਲਾਨ। ਪੰਜਾਬ ਦੇ ਕਰਤਾਰਪੁਰ ਤੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਤਿੰਨ ਬੱਚਿਆਂ ਦੇ ਪਿਤਾ ਦਾ ਕਤਲ ਹੋਇਆ, ਰਾਹ ਨਾ ਦੇਣ ਕਰਕੇ ਨੌਜਵਾਨ ਨੇ ਮਾਰੀ ਗੋਲੀ ਤੇ ਦੂਜਾ ਵਿਅਕਤੀ ਹੋਇਆ ਗੰਭੀਰ ਜ਼ਖਮੀ। ਮਾਊਂਟ ਐਵਰੇਸਟ ਤੇ ਇੱਕ ਦਿਨ ਤੋਂ ਪਹੁੰਚੇ ਦੋ ਸੌ ਲੋਕ, ਭੀੜ ਨਾਲ ਡਿੱਗਿਆ ਬਰਫ਼ ਦਾ ਹਿੱਸਾ, ਡੈਥ ਜ਼ੋਨ 'ਚ ਡਿੱਗੇ ਦੋ ਪਰਬਤਰੋਹੀ। ਤੇ ਉਧਰ ਹੀ ਪੰਜਾਬੀ ਡਰਾਈਵਰ ਨੂੰ ਕੈਨੇਡਾ 'ਚੋਂ ਕੀਤਾ ਜਾਏਗਾ ਡਿਪੋਰਟ। ਦੱਸ ਦਈਏ ਕਿ ਟਰੱਕ ਦੀ ਟੱਕਰ ਨਾਲ ਗਈ ਸੀ ਸੋਲਾਂ ਲੋਕਾਂ ਦੀ ਜਾਨ। ਚੱਕਰਵਾਤੀ ਤੂਫਾਨ ਰਿਮਾਲ 'ਚੋਂ ਕਈ ਥਾਵਾਂ ਤੇ ਦਰਖਤ ਅਤੇ ਖੰਭੇ ਉਖੜੇ, ਮਕਾਨ ਬਣੇ ਮਲਬਾ। ਬੰਗਲਾ 'ਚ ਚੱਕਰਵਾਤ ਰਿਮਲ ਨੇ ਛੱਡੇ ਤਬਾਹੀ ਦੇ ਨਿਸ਼ਾਨ, ਇੱਕ ਵਿਅਕਤੀ ਦੀ ਗਈ ਜਾਨ। ਤੇ ਉਧਰ ਹੀ ਮਹਾਰਾਸ਼ਟਰ ਦੇ ਨਾਸਿਕ ਵਿਖੇ ਇਨਕਮ ਟੈਕਸ ਵਿਭਾਗ ਵੱਲੋਂ ਵੱਡੀ ਕਾਰਵਾਈ, ਛੱਬੀ ਕਰੋੜ ਦੀ ਨਕਦੀ ਸਣੇ ਨੱਬੇ ਕਰੋੜ ਦੀ ਜਾਇਦਾਦ ਕੀਤੀ ਜ਼ਬਤ। ਪੰਜਾਬ 'ਚ ਇੱਕ ਜੂਨ ਦੀ ਛੁੱਟੀ ਦਾ ਐਲਾਨ, ਸਰਕਾਰੀ ਗੈਰ ਸਰਕਾਰੀ ਦਫ਼ਤਰਾਂ, ਬੈਂਕਾਂ, ਅਦਾਰਿਆਂ ਤੇ ਫੈਕਟਰੀਆਂ 'ਚ ਰਹੇਗੀ ਛੁੱਟੀ, ਚੋਣਾਂ ਦੇ ਮੱਦੇਨਜ਼ਰ ਲਿਆ ਗਿਆ ਵੱਡਾ ਫੈਸਲਾ। ਨਜਾਇਜ਼ ਤਰੀਕੇ ਨਾਲ ਭਾਰਤ ਆਏ ਵੀਹ ਬੰਗਲਾਦੇਸ਼ੀਆਂ ਨੂੰ ਕਿਲਾ ਕੋਰਟ ਮੁੰਬਈ ਨੇ ਸੁਣਾਈ ਸਜ਼ਾ, ਅੱਠ ਮਹੀਨੇ ਦੀ ਕੈਦ ਤੇ ਚਾਰ ਹਜ਼ਾਰ ਰੁਪਏ ਦਾ ਲਗਾਇਆ ਜੁਰਮਾਨਾ। ਅਮਰੀਕਾ 'ਚ ਤੂਫਾਨ ਨੇ ਮਚਾਈ ਤਬਾਹੀ, ਅਠਾਰਾਂ ਲੋਕਾਂ ਦੀ ਹੋਈ ਮੌਤ, ਕਈ ਘਰਾਂ 'ਚ ਹੋਈ ਬਿਜਲੀ ਗੁੱਲ। ਬਰਤਾਨੀਆ 'ਚ ਆਮ ਚੋਣਾਂ ਤੋਂ ਪਹਿਲਾਂ ਰਿਸ਼ੀ ਸੁਨਕ ਨੂੰ ਲੱਗਾ ਵੱਡਾ ਝਟਕਾ, ਪਾਰਟੀ ਦੇ ਅਠੱਤਰ ਐਮਪੀ ਨਹੀਂ ਲੜਨਗੇ ਚੋਣਾਂ। ਬ੍ਰਾਜ਼ੀਲ 'ਚ ਹੜ੍ਹ ਨੇ ਮਚਾਈ ਤਬਾਹੀ, ਮਰਨ ਵਾਲਿਆਂ ਦੀ ਗਿਣਤੀ ਸੌ ਤੋਂ ਪਾਰ, ਛਪੰਜਾ ਲੋਕ ਹੋਏ ਲਾਪਤਾ। ਦੀਪਾ ਕਰਮਾਕਰ ਨੇ ਰਚਿਆ ਇਤਿਹਾਸ। ਦੱਸ ਦਈਏ ਕਿ ਏਸ਼ੀਅਨ ਸੀਨੀਅਰ ਚੈਂਪੀਅਨਸ਼ਿਪ 'ਚ ਗੋਲਡ ਜਿੱਤਣ ਵਾਲੀ ਬਣੀ ਪਹਿਲੀ ਭਾਰਤੀ ਮਹਿਲਾ।
ਤਾਂ TOP ਵੀਹ ਨਿਊਜ਼ ਦੇ ਵਿੱਚ ਇੰਨਾ ਹੀ। ਜਲਦ ਜੁੜਾਂਗੇ ਤੁਹਾਡੇ ਨਾਲ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।